ਤੇ ਹੋਰ ਲਾ ਦਿਆ ਕਰੋ ਯਾਰ, ਬੂਹੇ ਮੂਹਰੇ ਨਾ ਲਾਇਆ ਕਰੋ। ਮੈਂ ਵੀ ਗੱਡੀ ਲਾਉਣੀ ਹੁੰਦੀ ਆ ਬਾਈ। ਚੀਜੀ ਖਾਏਂਗਾ ਮੇਰਾ ਪੁੱਤ?
ਕਿਹੜਾ ਸ਼ਾਹੀ ਪਕਵਾਨ ਬਣਾਈ ਜਾਂਦੇ ਆ?
ਬਣਾਉਣਾ ਕੀ ਆ, ਚਟਨੀ ਕੁੱਟੀ ਜਾਨਾ।
ਉਹ ਮੈਂ ਨਹੀਂ ਚਟਨੀ ਨਾਲ ਰੋਟੀ ਖਾਣੀ। ਜਿੱਦਣ ਮੇਰੀ ਵਾਰੀ ਹੁੰਦੀ ਆ, ਮੈਂ ਸਬਜ਼ੀ ਬਣਾਉਣਾ। ਜਿੱਦਣ ਤੇਰੀ ਵਾਰੀ ਹੁੰਦੀ, ਤੂੰ ਚਟਨੀ ਕੁੱਟ ਲੈਣਾ।
ਕਿਉਂ? ਜਦੋਂ ਤੂੰ ਰੋਟੀ ਬਣਾਉਣਾ, ਮੈਂ ਤੈਨੂੰ ਕਦੀ ਕਿਹਾ ਵੀ ਲੱਛਾ ਪਰੌਂਠਾ ਬਣਾ ਦੇ?
ਅੱਛਾ, ਇੱਥੇ ਥਾਲੀ ਪਈ ਵੇਖੀ।
ਹਾਂ ਪਈ।
ਮਾੜਾ ਜਿਹਾ ਮੂੰਹ ਵੇਖੀ, ਇਹ ਚ ਦਿਸਦਾ? ਸਹੁੰ ਖਾ ਕੇ ਦੱਸ, ਤੇਰਾ ਲੱਛਾ ਪਰੌਂਠਾ ਬਣਦਾ?
ਮੂੰਹ ਵੈਸੇ ਤੁਹਾਡਾ ਚਟਨੀ ਵਾਲਾ ਵੀ ਨਹੀਂ ਹੈਗਾ, ਸ਼ੁਕਰ ਕਰਿਆ ਕਰੋ ਰੱਬ ਦਾ।
ਓ ਸੋਨੂ ਹੈ ਪਰ ਅੰਗਰੇਜ਼ੀ।
ਉਹ ਕੰਧਾਂ ਤੇ ਲਿਖੀ ਬਥੇਰੀ, ਪੜ੍ਹ ਲਾ ਜਾ ਕੇ। ਆਇਆ ਤੂੰ ਰਹਿਣ ਦੇ ਅੰਗਰੇਜ਼ੀ ਨੂੰ। ਅੰਗਰੇਜ਼ੀ ਦੇ ਚੱਕਰ ਸਾਰਾ ਕੁਝ ਵੇਚ ਕੇ ਬਹਿ ਜਾਣਾ ਤੂੰ ਇੱਕ ਦਿਨ।
ਜਦੋਂ ਤੈਨੂੰ ਪਤਾ ਯਾਰ ਉਹਦਾ, ਕਿਉਂ ਪੁੱਛਦਾ ਹੁੰਨਾ?
ਫਿਰ ਕੀ ਹੋ ਗਿਆ, ਭਤੀਜਾ ਮੇਰਾ।
ਤੇ ਉਹ ਵੀ ਤੈਨੂੰ ਤਾਇਆ ਮੰਨੇ ਨਾ।
ਹੋਰ ਕਿਵੇਂ ਮੰਨੇ? ਚੌਂਕ ਬਣਾ ਦੇ ਮੇਰੇ ਨਾਂ ਤੇ, ਚਾਦਰਾਂ ਚੜਾਵੇ ਅਗਰਬੱਤੀਆਂ ਵਾਲੇ। ਓਏ ਉਹ ਤੇ ਮੰਨਦਾ ਵਾ, ਤੂੰ ਨਹੀਂ ਪਿਓ ਮੰਨਦਾ, ਡਰਾਈਵਰੀ ਸਮਝਿਆ ਹੋਇਆ।
ਅੱਗੇ ਤੋਂ ਤੇਰੇ ਨਾਲ ਉਹਨੇ ਇਦਾਂ ਗੱਲ ਕੀਤੀ ਨਾ, ਤੇ ਮੂੰਹ ਤੋੜ ਦੂੰ ਉਹਦਾ, ਫਿਰ ਨਾ ਆਖੀਂ ਭਤੀਜਾ ਤੇਰਾ।
ਤੇ ਜਿਹੜਾ ਤੂੰ ਬੋਲਦਾ ਉਹ?
ਬਸ ਮੈਂ ਹੀ ਬੋਲ ਸਕਦਾ, ਹੋਰ ਕੋਈ ਨਹੀਂ ਬੋਲ ਸਕਦਾ।